ਸਤਿ ਸ਼੍ਰੀ ਅਕਾਲ ਦੋਸਤੋ, rajvir ਜਵੰਦਾ ਨੂੰ ਤੁਸੀਂ ਸਾਰੇ ਹੀ ਜਾਣਦੇ ਹੋਵੋਗੇ, ਜਿਨ੍ਹਾਂ ਦਾ ਇੱਕ ਹਰਿਆਣਾ ਦੇ ਪੰਜੋਰ ਇਲਾਕੇ ਦੇ ਵਿੱਚ ਬਹੁਤ ਹੀ ਵੱਡਾ ਭਿਆਨਕ ਐਕਸੀਡੈਂਟ ਪਸ਼ੂਆਂ ਦੀ ਵਜ੍ਹਾ ਦੇ ਕਾਰਨ ਹੁੰਦਾ ਹੈ। ਪਰ ਲੋਕਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਸਵਾਲ ਵੀ ਕੀਤੇ ਜਾਂਦੇ ਹਨ ਕਿ ਇਹ ਇੱਕ ਵੱਡੀ ਸਾਜ਼ਿਸ਼ ਹੈ, ਇਹ ਐਕਸੀਡੈਂਟ ਨਹੀਂ। ਪਰ ਦੋਸਤੋ, ਭਾਵੇਂ ਐਕਸੀਡੈਂਟ ਹੈ, ਭਾਵੇਂ ਇਹ ਸਾਜ਼ਿਸ਼ ਹੈ, ਪਰ ਅੱਜ rajvir ਜਵੰਦਾ ਆਪਣੇ ਪਰਿਵਾਰ ਨੂੰ ਤੇ ਸਾਨੂੰ ਸਭ ਪੰਜਾਬੀ ਲੋਕਾਂ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਕੇ ਇਸ ਦੁਨੀਆ ਦੇ ਵਿੱਚੋਂ ਚਲੇ ਗਏ ਹਨ। ਤੇ ਦੋਸਤੋ, ਦਸ ਤੋਂ ਬਾਰਾਂ ਦਿਨ ਉਹਨਾਂ ਦਾ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਇਲਾਜ ਵੀ ਚੱਲਦਾ ਹੈ, ਪਰ ਡਾਕਟਰਾਂ ਦੀ ਸਖਤ ਮਿਹਨਤ ਕਰਨ ਤੋਂ ਬਾਅਦ ਵੀ ਰੱਬ ਨੂੰ ਉਹਨਾਂ ਦੇ ਉੱਤੇ ਤਰਸ ਨਹੀਂ ਆਇਆ ਤੇ ਜਿਸ ਕਰਕੇ ਉਹ ਜਿੰਨੇ ਸਾਹ ਲਿਖਾ ਕੇ ਆਉਂਦੇ ਹਨ ਉਨੇ ਹੀ ਸਾਹ ਲੈ ਕੇ ਜਾਂਦੇ ਹਨ। ਕੋਈ ਵੀ ਲੋਕਾਂ ਦੀਆਂ ਦੁਆਵਾਂ, ਅਰਦਾਸਾਂ ਪਰਿਵਾਰ ਦੀਆਂ ਕੰਮ ਨਹੀਂ ਆਉਂਦੀਆਂ। ਚਲੋ ਇਹ ਤਾਂ ਰੱਬ ਦਾ ਭਾਣਾ ਹੈ, ਸਾਨੂੰ ਮੰਨਣਾ ਪੈਂਦਾ ਹੈ, ਪਰ ਜੋ ਹੁਣ ਇਸ ਸਮੇਂ ਪਰਿਵਾਰ ਦਾ ਹਾਲ ਹੈ ਉਹ ਹਾਲ ਵੀ ਦੇਖਿਆ ਨਹੀਂ ਜਾਂਦਾ। ਸਭ ਤੋਂ ਜ਼ਿਆਦਾ ਬੁਰਾ ਹਾਲ ਇਸ ਸਮੇਂ ਉਹਨਾਂ ਦੇ ਸਭ ਤੋਂ ਛੋਟੇ ਬੇਟੇ ਦਾ ਹੈ, ਜੋ ਇੱਕ ਪੰਜਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ ਤੇ ਹੁਣ ਉਹ ਕਈ ਦਸ ਪੰਦਰਾਂ ਦਿਨਾਂ ਤੋਂ ਬਾਅਦ ਸਕੂਲ ਦੇ ਵਿੱਚ ਜਾਣ ਲੱਗਿਆ ਹੈ, ਕਿਉਂਕਿ ਉਹ rajvir ਜਵੰਦਾ ਦੀ ਮੌਤ ਤੋਂ ਬਾਅਦ ਬਹੁਤ ਹੀ ਜ਼ਿਆਦਾ ਉਦਾਸ ਨਜ਼ਰ ਆ ਰਿਹਾ ਸੀ। ਤੇ ਦਸ ਪੰਦਰਾਂ ਦਿਨਾਂ ਤੋਂ ਬਾਅਦ ਜਦੋਂ ਉਸ ਬੱਚੇ ਨੂੰ, rajvir ਜਵੰਦਾ ਦੇ ਬੱਚੇ ਨੂੰ, ਪੁੱਤਰ ਨੂੰ ਸਕੂਲ ਦੇ ਵਿੱਚ ਭੇਜਿਆ ਜਾਂਦਾ ਹੈ, ਤਾਂ ਉਹ ਸਕੂਲ ਦੇ ਵਿੱਚ ਵੀ ਸਾਰਾ ਦਿਨ ਉਦਾਸ ਬੈਠਿਆ ਰਹਿੰਦਾ ਹੈ, ਨਾ ਬੱਚਿਆਂ ਨਾਲ ਖੇਡਦਾ ਹੈ, ਨਾ ਬੋਲਦਾ ਹੈ ਤੇ ਨਾ ਹੀ ਕੁਝ ਖਾਂਦਾ ਹੈ। ਬਸ ਉਦਾਸ ਬੈਠਿਆ ਇੱਕੋ ਹੀ ਗੱਲ ਪੁਕਾਰਦਾ ਹੈ ਕਿ ਪਾਪਾ ਜਲਦੀ ਆ ਜਾਓ, ਕਿ ਪਾਪਾ ਜਲਦੀ ਆ ਜਾਓ, ਮੇਰਾ ਦਿਲ ਨਹੀਂ ਲੱਗਦਾ। ਇਹ ਗੱਲਾਂ rajvir ਜਵੰਦਾ ਦਾ ਸਭ ਤੋਂ ਛੋਟਾ ਬੇਟਾ ਕਰਦਾ ਹੈ। ਤੇ ਜਦੋਂ ਇਹ ਗੱਲਾਂ ਕਰਦੇ ਹੋਏ ਇਕੱਲੇ ਬੈਠੇ ਉਸ ਬੇਟੇ ਨੂੰ ਟੀਚਰ ਦੇਖਦੇ ਹਨ ਤਾਂ ਉਹ ਉਸਦੇ ਬੋਲ ਸੁਣਦੇ ਹਨ, ਤਾਂ ਉਹ ਬੋਲ ਸੁਣ ਕੇ ਭਾਵੁਕ ਹੋ ਜਾਂਦੇ ਹਨ ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਹਨ ਕਿ ਆਖਰਕਾਰ ਜਵੰਦਾ ਦਾ ਬੇਟਾ ਕੀ ਕਹਿ ਰਿਹਾ ਹੈ ਕਿ ਪਾਪਾ ਜਲਦੀ ਆ ਜਾਓ, ਜਦ ਕਿ ਉਹਨਾਂ ਦੇ ਪਾਪਾ ਨੇ ਹੁਣ ਕਦੇ ਵੀ ਇਸ ਦੁਨੀਆ ਦੇ ਵਿੱਚ ਨਹੀਂ ਆਉਣਾ, ਆਪਣੇ ਬੇਟੇ ਨੂੰ ਕਦੇ ਵੀ ਮਿਲਣ ਨਹੀਂ ਆਉਣਾ। ਤੇ ਇਹ ਗੱਲਾਂ ਸੁਣ ਕੇ ਇਹ ਰਿਪੋਰਟ ਉਸ ਸਕੂਲ ਦੇ ਟੀਚਰ ਉਹਨਾਂ ਦੇ ਮਾਪਿਆਂ ਨੂੰ ਭੇਜਦੇ ਹਨ ਤੇ ਇਹ ਬੱਚੇ ਦੀ ਰਿਪੋਰਟ ਦੇਖ ਕੇ ਵੀ ਮਾਪਿਆਂ ਦੇ ਹੋਸ਼ ਉੱਡ ਜਾਂਦੇ ਹਨ ਤੇ ਉਹ ਮਾਂ ਤੇ ਪਤਨੀ ਤੇ ਛੋਟੀ ਜਿਹੀ ਬੱਚੀ ਅਮਾਨਤ ਕੌਰ ਭੁੱਬਾਂ ਮਾਰ ਕੇ ਰੋਣ ਲੱਗਦੇ ਹਨ ਕਿ ਆਖਰਕਾਰ ਉਹਨਾਂ ਦੇ ਬੇਟੇ ਨੂੰ ਕੀ ਹੋ ਚੁੱਕਿਆ ਹੈ, ਇੱਕ ਵੱਡਾ ਸਦਮਾ ਲੱਗ ਚੁੱਕਿਆ ਹੈ। ਇਸ ਲਈ ਦੋਸਤੋ, ਉਸ ਬੱਚੇ ਨੂੰ ਦੋ ਦਿਨ ਚਾਰ ਦਿਨ ਦੇ ਲਈ ਛੁੱਟੀ ਕਰਾਈ ਜਾਂਦੀ ਹੈ ਤਾਂ ਜੋ ਉਸ ਦਾ ਮਨ ਕੁਝ ਹੋਰ ਹੋ ਜਾਵੇ।
ਇੰਨਾ ਵੱਡਾ ਦੁੱਖ ਪਰਿਵਾਰ ਨੂੰ, ਬੱਚਿਆਂ ਨੂੰ, ਪੰਜਾਬੀ ਲੋਕਾਂ ਨੂੰ ਲੱਗਿਆ ਹੈ। ਇਸ ਲਈ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਅਫਵਾਹਾਂ ਨਾ ਫੈਲਾਈਏ ਕਿ ਉਹਨਾਂ ਦਾ ਐਕਸੀਡੈਂਟ ਨਹੀਂ ਜਾਂ ਫਿਰ ਕੋਈ ਸਾਜ਼ਿਸ਼ ਰਚੀ ਗਈ ਹੈ, ਪਰ ਅਜਿਹਾ ਕੁਝ ਵੀ ਨਹੀਂ, ਪਸ਼ੂਆਂ ਨਾਲ ਐਕਸੀਡੈਂਟ ਹੋਇਆ ਹੈ। ਅਫਵਾਹਾਂ ਤੋਂ ਬਚੋ ਤੇ ਹੱਥ ਬੰਨ੍ਹ ਕੇ ਬੇਨਤੀ ਹੈ, ਪਰਿਵਾਰ ਦੇ ਨਾਲ ਖੜੋ, ਉਹਨਾਂ ਦਾ ਸਹਾਰਾ ਬਣੋ, ਤੁਹਾਡੀ ਲੋੜ ਹੈ। ਤੇ ਦੋਸਤੋ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।